ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਗੁਰਜੋਤ ਕੌਰ ਮਾਂਗਟ। ਅੱਜ ਦੀ ਇਹ ਵੀਡੀਓ ਸਾਡੀ ਇੱਕ ਗੰਭੀਰ ਮੁੱਦੇ ਨੂੰ ਲੈ ਕੇ ਆ, ਜੋ ਕਿ ਸ਼ਹਿਰ ਦੇ ਵਿੱਚ ਜਾਂ ਪੂਰੇ ਪੰਜਾਬ ਜਾਂ ਪੂਰੇ ਦੇਸ਼ ਦੇ ਵਿੱਚ ਹੀ ਵੱਧ ਰਹੀ ਹੈ ਬਦਫੈਲੀ। ਸੋ ਸਾਡੇ ਸ਼ਹਿਰ ਦੇ ਵਿੱਚ ਪਿਛਲੇ ਦਿਨੀਂ ਮੇਰੇ ਦੇਖਣ ਤੇ ਕਈ ਮੁੱਦੇ ਐਦਾਂ ਦੇ ਆਏ ਜਿਹਦੇ ਵਿੱਚ ਛੋਟੇ ਬੱਚੇ ਸ਼ਾਮਲ ਸੀ ਬਦਫੈਲੀ ਦੇ ਵਿੱਚ। ਸੋ ਉਹਨਾਂ ਬੱਚਿਆਂ ਨੂੰ ਜੇਲ੍ਹ ਹੋਈ, ਮੇਰੇ ਸਾਹਮਣੇ ਦੇਖਦੇ ਦੇਖਦੇ ਕਈ ਬੱਚਿਆਂ ਨੂੰ ਅਹ ਸਜ਼ਾ ਵੀ ਹੋ ਚੁੱਕੀ ਹੈ। ਸੋ ਕੱਲ ਥੋੜੇ ਕੁ ਦਿਨ ਦਾ ਇੱਕ ਮੁੱਦਾ ਆ ਜਿਹਦੇ ਵਿੱਚ ਸਾਡੇ ਹੀ ਸ਼ਹਿਰ ਦੇ ਪੰਜ ਬੱਚਿਆਂ ਤੇ ਇੱਕ ਪਰਚਾ ਦਰਜ ਹੋਇਆ ਇਸੇ ਮਾਮਲੇ ਦੇ ਵਿੱਚ। ਔਰ ਉਹਨਾਂ ਸਭ ਤੋਂ ਵੱਡੀ ਦੁੱਖ ਦੀ ਗੱਲ ਕਿ ਉਹਨਾਂ ਪੰਜ ਬੱਚਿਆਂ ਚੋਂ ਜਿਨ੍ਹਾਂ ਤੇ ਪਰਚਾ ਹੋਇਆ, ਉਹਨਾਂ ਦੇ ਵਿੱਚੋਂ ਸਭ ਤੋਂ ਛੋਟਾ ਤੇਰਾਂ ਸਾਲ ਦਾ ਔਰ ਸਭ ਤੋਂ ਵੱਡਾ ਸੋਲਾਂ ਸਾਲ ਦਾ। ਜਦੋਂ ਇਦਾਂ ਦੇ ਮੁੱਦੇ ਵੱਧ ਰਹੇ ਨੇ, ਇਦਾਂ ਦੇ ਕੇਸਿਸ ਵੱਧ ਰਹੇ ਨੇ, ਮੈਂ ਇਹ ਸੋਚਦੀ ਹਾਂ ਕਿ ਜੇ ਮਤਲਬ ਅੱਗੇ ਜਾ ਕੇ ਕੀ ਬਣੂਗਾ। ਮੈਂ ਇਸ ਚੀਜ਼ ਲਈ ਬੱਚਿਆਂ ਨੂੰ ਔਰ ਉਹਨਾਂ ਦੇ ਮਾਪੇ ਨੂੰ ਬੇਨਤੀ ਕਰਦੀ ਹਾਂ ਕਿ ਆਪਣੇ ਬੱਚਿਆਂ ਨੂੰ ਅਵੇਅਰ ਕਰੋ, ਇਸ ਬਾਰੇ ਨੌਲੇਜ ਦਿਓ ਕਿ ਐਦਾਂ ਦੇ ਕੰਮਾਂ ਤੋਂ ਉਹ ਦੂਰ ਰਹਿਣ, ਤਾਂ ਕਿ ਅਸੀਂ ਅੱਗੇ ਜਾ ਕੇ ਸਾਡੇ ਬੱਚਿਆਂ ਦਾ ਕੋਈ ਭਵਿੱਖ ਬਣੇ। ਕਿਉਂਕਿ ਜਦੋਂ ਇੱਕ ਛੋਟੇ ਬੱਚੇ ਤੇ ਹੀ ਜੇਲ੍ਹ ਜਾਣਾ ਜਿਹਨੂੰ ਪੈ ਗਿਆ ਜਾਂ ਪਰਚਾ ਹੋ ਗਿਆ, ਉਹਦਾ ਅਗਲਾ ਭਵਿੱਖ ਕੀ ਹੋਊਗਾ? ਉਹ ਬੱਚੇ ਉਹਨਾਂ ਨੂੰ ਪੁਲਿਸ ਪੇਪਰ ਦਿਵਾਉਣ ਦੇ ਲਈ ਲੈ ਕੇ ਆ ਰਹੀ ਹੈ, ਤਾਂ ਕਿੱਡੇ ਦੁੱਖ ਦੀ ਗੱਲ ਹੈ। ਸੋ ਮੈਨੂੰ ਇਹ ਲੱਗਿਆ ਕਿ ਮੈਨੂੰ ਮਾਪਿਆਂ ਨਾਲ ਜਾਂ ਬੱਚਿਆਂ ਨਾਲ ਇਸ ਟੌਪਿਕ ਤੇ ਗੱਲ ਕਰਨੀ ਚਾਹੀਦੀ ਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਸਮਝਾਓ। ਬਹੁਤ ਹੀ ਸੰਗੀਨ ਜ਼ੁਲਮ ਆ ਤੇ ਇਹਦੇ ਤੇ ਸਾਡੇ ਤੇ ਇੱਕ ਪੋਕਸੋ ਐਕਟ ਲੱਗਦਾ ਹੈ, ਜਿਹਦੇ ਨਾਲ ਨਾ ਤਾਂ ਸਾਨੂੰ ਬੇਲ ਮਿਲਦੀ ਹੈ ਔਰ ਟ੍ਰਾਇਲ ਚੱਲਦੇ ਚੱਲਦੇ ਹੀ ਇਹਦੇ ਵਿੱਚ ਸਾਨੂੰ ਵੀਹ ਸਾਲੀ ਸਜ਼ਾ ਹੋ ਜਾਂਦੀ ਹੈ। ਸੋ ਮੇਰੀ ਪੇਰੈਂਟਸ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਇਸ ਬਾਰੇ ਜਾਗਰੂਕ ਕਰੋ। ਹਰ ਇੱਕ ਪੇਰੈਂਟਸ ਨੂੰ, ਇਹ ਨਹੀਂ ਕਿ ਕਿਸੇ ਨੂੰ ਛੋਟੇ ਨੂੰ ਜਾਂ ਵੱਡੇ ਨੂੰ, ਜਾਂ ਮੇਰੀ ਹਰ ਇੱਕ ਮਾਪੇ ਨੂੰ ਬੇਨਤੀ ਆ ਕਿ ਹਰ ਇੱਕ ਸਕੂਲ ਨੂੰ ਬੇਨਤੀ ਆ ਵੀ ਬੱਚਿਆਂ ਨੂੰ ਇਸ ਚੀਜ਼ ਬਾਰੇ ਅਵੇਅਰ ਕਰੋ ਤਾਂ ਕਿ ਉਹ ਐਦਾਂ ਦੀਆਂ ਗਲਤੀਆਂ ਨਾ ਕਰਨ ਔਰ ਐਦਾਂ ਦੇ ਜ਼ੁਲਮ ਹੋਵੇ। ਔਰ ਜੋ ਇਹ ਪੋਕਸੋ ਐਕਟ ਆ, ਇਹ ਸਾਡੇ ਤੇ ਇਹ ਨਹੀਂਗਾ ਕਿ ਅਸੀਂ ਮਤਲਬ ਕੋਈ ਗਲਤ ਕਰਤਾ ਤਾਂ ਹੈ ਜਾਂ ਕੋਈ ਰੇਪ ਹੈ ਜਾਂ ਕੁਝ ਵੀ ਹੈ। ਇਹ ਇਹ ਵੀ ਆ, ਅਗਰ ਤੁਸੀਂ ਕਿਸੇ ਛੋਟੇ ਬੱਚੇ ਦਾ ਪਿੱਛਾ ਵੀ ਕਰਦੇ ਹੋ, ਉਹਨੂੰ ਘੂਰ ਕੇ ਵੀ ਦੇਖਦੇ ਹੋ, ਜੇ ਉਹ ਬੱਚਾ ਜਾਂ ਉਹਦੇ ਪੇਰੈਂਟਸ ਕੱਲ ਨੂੰ ਦਰਖਾਸਤ ਲਿਖਾਉਂਦੇ ਨੇ ਤਾਂ ਵੀ ਤੁਹਾਡੇ ਤੇ ਇਸ ਸੰਬੰਧ ਦੇ ਵਿੱਚ ਕਾਰਵਾਈ ਹੋ ਸਕਦੀ ਆ। ਸੋ ਮੇਰੀ ਬੇਨਤੀ ਆ ਮਾਪਿਆਂ ਨੂੰ ਵੀ ਪਲੀਜ਼ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਲਈ ਜਾਗਰੂਕ ਕਰੋ, ਉਹਨਾਂ ਨੂੰ ਕਾਨੂੰਨ ਸਮਝਾਓ ਤਾਂ ਕਿ ਤੁਹਾਡੇ ਬੱਚੇ ਜ਼ੁਲਮ ਦੀ ਰਾਹ ਤੋਂ ਜਾਂ ਇਸ ਗਲਤ ਰਾਹ ਤੋਂ ਬਚ ਸਕਣ। ਕਿਉਂਕਿ ਮੈਨੂੰ ਦੁੱਖ ਹੁੰਦਾ ਹੈ ਕਿ ਸਾਡਾ ਇਹ ਬੱਚੇ ਸਾਡੇ ਦੇਸ਼ ਦਾ ਭਵਿੱਖ ਨੇ ਤੇ ਕੱਲ ਨੂੰ ਜਦੋਂ ਇਹਨਾਂ ਬੱਚਿਆਂ ਦੀ ਜੇਲ੍ਹ ਤੋਂ ਹੀ ਸ਼ੁਰੂਆਤ ਹੋਈ ਤਾਂ ਸਾਡੇ ਦੇਸ਼ ਨੂੰ ਕੌਣ ਸੰਭੂਗਾ? ਸੋ ਮੇਰੀ ਬੇਨਤੀ ਸਕੂਲਾਂ ਨੂੰ ਵੀ ਆ ਕਿ ਬੱਚਿਆਂ ਨੂੰ ਥੋੜਾ ਬਹੁਤਾ ਕਾਨੂੰਨੀ ਨੌਲੇਜ ਸਕੂਲਾਂ 'ਚ ਵੀ ਦਿੱਤੀ ਜਾਵੇ। ਹਾਂਜੀ, ਧੰਨਵਾਦ, ਸਤਿ ਸ਼੍ਰੀ ਅਕਾਲ।